ਅੱਜ ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਆਪਾਂ ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿੱਚ ਵਿਚਾਲੇ ਇੱਕ ਪਿੰਡਾ ਜੋਤੀ ਟੱਬਾ ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ ਅੰਦਰ ਜਦੋਂ ਰੇਡ ਕਰਾਈ ਗਈ ਮਤਲਬ ਨਾ ਇੱਕ ਗਾਂ ਦਾ ਨਹੀਂ ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ ਜਿਹਨਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ ਫ੍ਰੀਜ਼ਰ ਬਗਾਏ ਦਾ ਬਣਾਇਆ ਗਿਆ ਔਰ ਫ੍ਰਿਜ ਤੇ ਇਸਤੇਮਾਲ ਕਰਕੇ ਇਹ ਗਾਵਾਂ ਨੂੰ ਐਕਸਪੋਰਟ ਕਰਦੇ ਆ ਆਈਸ ਬੋਕਸ ਹੈ ਆਈਸ ਰੂਮ ਇਹਦੇ ਚ 7 ਬੰਦੇ ਫੜੇ ਗਏ ਮੌਕੇ ਤੇ ਔਰ 5-7 ਬੰਦੇ ਭੱਜ ਗਏ ਇਹ ਜਿਹੜਾ ਕੰਮ ਹੈ ਅੱਜ ਤੋਂ ਨਹੀਂ ਚੱਲਦਾ ਰਿਹਾ ਪਿਛਲੇ ਲਗਾਤਾਰ 3-4 ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਇਹ ਲੋਕ ਇਦਾਂ ਦਾ ਕਾਫੀ ਸਰਗਨਾ ਜਿਹੜੇ ਆ ਗਏ ਕੋਈ ਲੋਕ ਕੀ ਕਰਦੇ ਸੀ ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ ਇਹਨਾਂ ਸਿਸਟਮ ਹੀ ਚੇਂਜ ਕਰਤਾ ਇਹਨਾਂ ਨੇ ਕੀ ਕਰਤਾ ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫ੍ਰੀਜ਼ਰ ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਾ ਜਾ ਕੇ ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ ਬੜੀ ਸੋਚਣ ਵਾਲੀ ਗੱਲ ਹੈ ਉਹ ਰਹੁਂਗੀਆਂ ਮੁਸਲਮਾਨ ਹੈ ਕਿੱਦਾਂ ਇੱਥੇ ਪਹੁੰਚੇ ਆ ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਆ ਅਸੀਂ ਪਿਛਲੇ ਲਗਾਤਾਰ 6 ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਕ ਅਸੀਂ ਅਸੀਂ ਕਈ ਲੀਡਰਾਂ ਨੂੰ ਕਈ ਨੇਤਾ ਲੋਗਾਂ ਦੇ ਕੋਲ ਵੀ ਅਸੀਂ ਗੁਹਾਰ ਲਗਾਈ ਵੀ ਸਾਡਾ ਸਹਿਯੋਗ ਕਰੋ ਕਿਉਂਕਿ ਕਿਸੇ ਵੀ ਕੰਮ ਨੂੰ ਇੱਥੇ ਸਰਗਨਾ ਬਹੁਤ ਵੱਡਾ ਇਹ ਛੋਟਾ ਕੰਮ ਨਹੀਂ ਬਹੁਤ ਵੱਡਾ ਸਰਗਨਾ ਲੀਡਰਾਂ ਨੂੰ ਵੀ ਗੁਹਾਰ ਲਗਾਈ ਵੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਰੇਡ ਕਰਾਈ ਜਾਵੇ ਸਰ ਕਿੰਨੀ ਕੁਆਂਟੀਟੀ ਕਾੜਣੀ ਹੈ ਅਗਰ ਕੁਆਂਟੀਟੀ ਦੀ ਗੱਲ ਕਰੇ ਇਸ ਟਾਈਮ ਪੁਲਿਸ ਪ੍ਰਸ਼ਾਸਨ ਮੌਕੇ ਤੇ ਉਹ ਹੋਊਗਾ ਪਰ ਜੇ ਗੱਲ ਕਰੀਏ ਟਨਾਂ ਦੇ ਹਿਸਾਬ ਨਾਲ ਮੈਂ ਕਿਲੋ 2 ਕਿਲੋ ਦੀ ਗੱਲ ਨਹੀਂ ਆ ਬਕਾਇਦਾ ਕੰਡਾ ਰੱਖਿਆ ਗਿਆ ਅੰਦਰ ਕੰਡੇ ਦੇ ਵਿੱਚ ਤੋਲ ਕੇ ਇਹ ਲੋਕ ਵੀ ਐਕਸਪੋਰਟ ਕਰਦੇ ਜਿਹਨੂੰ ਵੱਡਣ ਵਾਸਤੇ ਉਹਦੇ ਹਥਿਆਰ ਵੀ ਆਉਣਾ ਮਿਲੇ ਆ ਸੱਤ ਬੰਦੇ ਇੱਥੇ ਆ ਜੀ ਬਾਕੀ ਬੰਦੇ ਭੱਜ ਗਏ ਆ ਉਹ ਡੇਲੀ ਇੱਥੇ ਇੱਕ ਨਹੀਂ ਤਿੰਨ ਗੱਡੀਆਂ ਦੇ ਕਰੀਬ ਡੇਲੀ ਆਂਦੀ ਐ ਇੱਥੋਂ ਇਹਦੇ ਵਿੱਚ ਕੌਣ ਕੌਣ ਲੋਕ ਸ਼ਾਮਿਲ ਆ ਇੱਕ ਜਾਂਚ ਦਾ ਵਿਸ਼ਾ ਕਿਉਂਕਿ ਕਿਸੇ ਦੇ ਐਡਾ ਵੱਡਾ ਤੁਸੀਂ ਦੇਖ ਤੋ ਬਹੁਤ ਵੱਡਾ ਬਾਹਰ ਲਿਖ ਕੇ ਲਾਇਆ ਜੀ ਵੈਸਨੋ ਢਾਬਾ ਜੋਤੀ ਜੋਤੀ ਵੈਸਨੋ ਢਾਬਾ ਲੋਕਾਂ ਨੂੰ ਇੱਥੇ ਲੋਕ ਵੈਸਨੋ ਸਮਝ ਕੇ ਰੋਟੀ ਖਾਣ ਵਾਸਤੇ ਆਂਦੇ ਆ ਪਰ ਉਸ ਬੰਦੇ ਦੀ ਮਿਲੀ ਭਗਤਾ ਬਹੁਤ ਵੱਡੀ ਉਹਦੇ ਅੰਦਰ ਵੀ ਕੋਸਰ ਦਾ ਵੀ ਮਿਲੇ ਵਾਟਰ ਬਣੇ ਬੰਦੇ ਕਿਉਂਕਿ ਇਹ ਲੋਕ ਕੀ ਕਰਦੇ ਆ ਜੇ ਇਦਾਂ ਦੇ ਬੰਦੇ ਨੂੰ ਉਹਨੂੰ ਕੀ ਪਤਾ ਨਹੀਂ ਹੈ ਸਾਨੂੰ ਏਡੀ ਦੂਰੋਂ ਲੁਧਿਆਣੇ ਤੋਂ ਆ ਕੇ ਆ ਫਗਵਾੜੇ ਦੀ ਵੀ ਵਰਸਨ ਹੈ ਆ ਹਰ ਪੂਰੇ ਪੰਜਾਬ ਤੋਂ ਇੱਥੇ ਟੀਮਾਂ ਪਹੁੰਚੀ ਆ ਜਦੋਂ ਬੰਦਿਆਂ ਨੂੰ ਇੱਥੇ ਪਤਾ ਲੱਗਿਆ ਕਰੋਨਾ ਆਂਦਾ ਆਪਾਂ ਇੱਕ ਜਦੋਂ ਪੱਠੇ ਪਾਣ ਜਾਂਦੇ ਆ ਗਊਸਾਲਾ ਜਾਂਦੇ ਆ ਆਪਾਂ ਕਹਿੰਦੇ ਫੋਨ ਕੱਟ ਲਿਆ ਗਊ ਮਤ ਨੂੰ ਚਾਰਾ ਪਾਤਾ ਤੇ ਇੱਥੇ ਤਾਂ ਲੱਖਾਂ ਗਊਆਂ ਵੜਤੀਆਂ ਇਹਨਾਂ ਨੇ ਉਹ ਵੀ ਸਾਡੇ ਪੰਜਾਬ 'ਚ ਜਿੰਦਾ ਵੀ ਗਊ ਮਤਾ ਜਿੰਦਾ ਜਿੰਦਾ ਸੀ ਉਸ ਜਗ੍ਹਾ ਤੇ ਉਹਨਾਂ ਪੁਲਿਸ ਪ੍ਰਸ਼ਾਸਨ ਰੇਡ ਕਰਨ ਚੱਲੀ ਐ ਮੌਕੇ ਤੇ ਹੋ ਸਕਦਾ ਉੱਥੇ ਵੀ ਬੰਦੇ ਫੜੇ ਜਾਣ ਕਿਉਂਕਿ ਜਿੱਥੇ ਕਟਾਈ ਹੁੰਦੀ ਆ ਕੱਟ ਕੇ ਲੈ ਕੇ ਇੱਥੇ ਆਂਦੇ ਆ ਹੋ ਸਕਦਾ ਉੱਥੇ ਜਿੰਦੀ ਕਾਮਾਂ ਵੀ ਮਿਲ ਜਾਣ ਜਿਹੜਾ ਓਨਰ ਐ ਆ ਉਹ ਓਨਰ ਦਾ ਕੀ ਨਾਮ ਐ ਤੇ ਓਨਰ ਕਿੱਥੇ ਮੌਜੂਦ ਸੀਗਾ ਇਹ ਭੱਜ ਗਿਆ ਓਨਰ ਭੱਜ ਗਿਆ ਮੌਕੇ ਤੇ ਢਾਬੇ ਦਾ ਮਾਲਕ ਵੀ ਭੱਜ ਗਿਆ ਢਾਬੇ ਦੇ ਮਾਲਕ ਨੇ ਤਾਂ ਬਲਕਿ ਅਗਰ ਉਹ ਸ਼ਾਮਿਲ ਨਹੀਂ ਹੋਣਾ ਉਸੇ ਹੋ ਕਰਨਾ ਚਾਹੀਦਾ ਜਿ ਉਹਨੇ ਲੋਕ ਲਾਤੇ ਪਿੱਛੇ ਗੇਟ ਲੋਕ ਲਾਤੇ ਕਿਉਂਕਿ ਇਹਦੇ ਵਿੱਚ ਮਿਲੀ ਭਗਤ ਹੈ ਬਹੁਤ ਵੱਡੀ ਮਿਲੀ ਭਗਤ ਹੈ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਕੇ ਇੱਕ ਕਾਲ ਤੇ ਇੱਥੇ ਪਹੁੰਚੇ ਮੌਕੇ ਤੇ ਆ ਕੇ ਰੇਡ ਕਰਾਈ ਹੈ ਮੈਡਮ ਐਸ ਐਚਓ ਸਾਹਿਬ ਦਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ ਬੜਾ ਪੀਸਫੁਲੀ ਉਹਨਾਂ ਨੇ ਬੰਦੇ ਅਰੈਸਟ ਕੀਤੇ ਹਨ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਜਿੱਦਾਂ ਕਿ ਅਧਿਕਾਰੀਆਂ ਨੇ ਕੰਮ ਇੱਥੇ ਕੀਤਾ ਹੈ ਕਾਨੂੰਨ ਵੀ ਆਪਣਾ ਕੰਮ ਉਸੇ ਹੀ ਤਕਨੀਕ ਨਾਲ ਕਰੇ ਇਹ ਬੰਦਿਆਂ ਨੂੰ ਇਹ ਨਹੀਂ ਕਿ ਅੱਜ ਫੜੇ ਜਾਣ ਤੇ ਮੁੜ ਕੇ ਜ਼ਮਾਨਤਾ ਹੋ ਜਾਣਾ ਇਹਨਾਂ ਦੀ ਸਜ਼ਾ ਹੀ ਇਦਾਂ ਦੀ ਹੋਣੀ ਚਾ ਕੀ ਅਬ ਅਸੀਂ ਕਿਹੜਾ ਗੰਦਾ ਕੰਮ ਕਰਨ ਲੱਗੇ ਆ ਜੇ ਆਪਾਂ ਆਧਾਰ ਕਾਣਾ ਦੀ ਗੱਲ ਕਰਦੇ ਆ ਤੁਸੀਂ ਦੱਸਦੇ ਕਿ ਮੁਸਲਮ ਭਾਈਚਾਰਾ ਆ ਤੇ ਉਹਨਾਂ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਪਏ ਆਂ ਜੀ ਪਹਿਲੀ ਗੱਲ ਤਾਂ ਮੈਂ ਤੁਹਾਡੀ ਇਸ ਗੱਲ ਨੂੰ ਹੀ ਟੋਕੂਗਾ ਭਾਈਚਾਰਾ ਨਹੀਂ ਹਾਂਜੀ ਕਸਾ ਜੀ ਨਾ ਭਾਈਚਾਰਾ ਨਹੀਂ ਹੈ ਇਹ ਲੋਕ ਸਾਨੂੰ ਭਾਈ ਨਹੀਂ ਸਮਝਦੇ ਆਪਾਂ ਤਾਂ ਕਹਿੰਦੇ ਭਾਈਚਾਰਾ ਸਾਨੂੰ ਚਾਰਾ ਹੀ ਸਮਝਦਾ ਸਿਰਫ ਭਾਈ ਲਬਦ ਤਾਂ ਇਹਨਾਂ ਦੀ ਜ਼ੁਬਾਨ ਤੇ ਹੈ ਨਹੀਂ ਕਿਉਂਕਿ ਜਿਨ੍ਹਾਂ ਨੇ ਸਾਡੀ ਗਊਮਾਤਾ ਹੀ ਹੀ ਵੜਤੀ ਉਹਨਾਂ ਵਾਸਤੇ ਕਾਹਦੇ ਭਰਾ ਰਹਿਗੇ ਅਸੀਂ ਸਮਾਜ ਦੇ ਵਿੱਚ ਸਾਡੇ ਲਈ ਸਾਡੇ ਸਤ੍ਰਮ ਇੱਕੋ ਹੀ ਬਰਾਬਰ ਹੈ ਅਸੀਂ ਸਤਿਕਾਰ ਕਰਦੇ ਹਾਂ ਸਰ ਪਰ ਜਿਹੜੇ ਇਦਾਂ ਦੇ ਲੋਕ ਹੈ ਭਾਈਚਾਰੇ ਦੇ ਨਾਂ ਤੇ ਸਾਨੂੰ ਹੀ ਚਾਰਾ ਬਣਾ ਕੇ ਇਸਤੇਮਾਲ ਕਰਦੇ ਆ ਇਦਾਂ ਦੇ ਲੋਕਾਂ ਤੇ ਖਾਸ ਕਾਰਵਾਈ ਹੋਣੀ ਚਾਹੀਦੀ ਹੈ ਔਰ ਮੈਂ ਤੁਹਾਡੇ ਚੈਨਲ ਦੇ ਰਾ ਇੱਕ ਗੱਲ ਹੋਰ ਅੱਜ ਕਰਨ ਲੱਗਿਆ ਇਦਾਂ ਦੇ ਪੰਜਾਬ 'ਚ 14 ਹੋਰ ਚੱਲਦੇ ਆ 15 ਚੱਲਦੇ ਸੀ ਜਿਹੜੀ ਇਨਫੋਰਮੇਸ਼ਨ ਸਾਡੀ ਹੈ 14 ਹੋਰ ਆ ਜਿਨ੍ਹਾਂ ਤੇ ਜਲਦੀ ਹੀ ਖੁਲਾਸਾ ਹੋਵਾਂਗੇ ਅੱਜ 14 ਵੀ ਫੜਾਂਗੇ ਅੱਜ ਇੱਕ ਫੜਿਆ ਗਿਆ ਇਦਾਂ ਦੇ 15 ਇੱਥੇ ਪੰਜਾਬ ਦੇ ਵਿੱਚ ਉਚੜਖਾਨੇ ਚੱਲ ਰਹੇ ਆ ਮੈਂ ਕੋਈ ਹਵਾ ਚ ਗੱਲ ਨਹੀਂ ਕਰੂੰਗਾ ਵੇਦ ਸਬੂਤ ਗੱਲ ਕਰਦਾ ਪਿਆ ਔਰ ਇਹਦੇ ਚ ਬਹੁਤ ਲੋਕ ਮਿਲੇ ਹੋਏ ਆ ਅਸੀਂ ਉਹਨਾਂ ਦੇ ਵੀ ਪਰਦਾ ਫਾਸ ਕਰਾਂਗੇ ਔਰ ਭਗਵੰਤ ਮਾਨ ਸਾਫ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਆਂ ਕਿ ਜਿਹਦਾ ਨਸੇ ਨੂੰ ਠੱਲ ਪਾਉਣ ਵਾਸਤੇ ਇਹ ਯੁੱਧ ਜਾਰੀ ਕੀਤਾ ਹੈ ਵੀ ਇੱਕ ਯੁੱਧ ਇਦਾਂ ਦਾ ਵੀ ਜਾਰੀ ਕੀਤਾ ਜਾਵੇ ਜਿਹੜਾ ਦਰਿਆ ਨਾ ਇਹ ਜਿਹੜੀ ਤੁਸੀਂ ਦੇਖੋ ਅੱਜ ਕੱਲ੍ਹ ਹਰ ਚੀਜ਼ ਚ ਨਕਲੀ ਪਨੀਰ ਨਕਲੀ ਦੁੱਧ ਨਕਲੀ ਉਹਦਾ ਕਾਰਨ ਕੀ ਗਾਂ ਤਾਂ ਬਚੀ ਨਹੀਂ ਗਾ ਤਾਂ ਬਚੀ ਨਹੀਂ ਕਿਉਂਕਿ ਵੱਡੀ ਯਾਰੀ ਹੈ ਦਿਨ ਰਾਤ ਇਸ ਕਰਕੇ ਅਸੀਂ ਸਰਕਾਰਾਂ ਤੋਂ ਵੀ ਬੇਨਤੀ ਕਰਦੇ ਆ ਵੀ ਕਾਨੂੰਨੀ ਇਦਾਂ ਦਾ ਬਣੇ ਜਿਹਦੇ ਕਰਕੇ ਕਿ ਇਹ ਲੋਕਾਂ ਨੂੰ ਡਰ ਪੈਦਾ ਹੋਵੇ ਬਾਕੀ ਮੇਰੇ ਸ਼ੋਗੀਆਂ ਨਾਲ ਉਹ ਦੱਸਣਗੇ ਕੁਝ ਗੱਲਾਂ ਵੀ ਜਿਹੜਾ ਇਹ ਚੀਜ਼ਾਂ ਵੀ ਕਿਉਂਕਿ ਇਹ ਸਾਰੇ ਇੱਥੇ ਇੱਕ ਨਹੀਂ ਹੈ ਆ ਮੇਰੇ ਵੀਰਾਂ ਤੁਸੀਂ ਥੋੜਾ ਕੈਮਰਾ ਘੁਮਾਓਗੇ ਦੇਖ ਸਕਦੇ ਹੋ ਇੱਥੇ ਸਾਰੇ ਲੋਕ ਆਪਣੇ ਨਾਲ ਜੁੜੇ ਹੋਏ ਆ ਇੱਥੇ ਜਿਹੜੇ ਸੰਗਠਨ ਆਏ ਆ ਗਊ ਰੱਖਿਆ ਦਲ ਸੀ ਸੇਨਾ ਹੋਰ ਬੰਦੇ ਸਾਰੇ ਇੱਥੇ ਮੌਕੇ ਤੇ ਆਏ ਆ ਕਿਉਂਕਿ ਜਿਨ੍ਹਾਂ 'ਚ ਦਰਦ ਹੈ ਜਿਸ ਬੰਦੇ ਇਸ ਦਰਦ ਨੂੰ ਸਮਝਦਾ ਹੈ ਉਹ ਰੋਟੀ ਪਾਣੀ ਛੱਡ ਕੇ ਭੱਜਿਆ ਆ ਰਿਹਾ ਇਸ ਟਾਈਮ ਕਿ ਐਡਾ ਮਾੜਾ ਕੰਮ ਚੱਲਦਾ ਪਿਆ ਪੰਜਾਬ 'ਚ ਗੁਰੂਆਂ ਦੀ ਧਰਤੀ ਹੈ ਗੁਰੂਆਂ ਫਕੀਰਾਂ ਦੀ ਧਰਤੀ ਹੈ ਜਿੱਥੇ ਹਰ ਟਾਈਮ ਲੰਗਰ ਲੱਗਦੀਆਂ ਛਬੀਲਾਂ ਲੱਗਦੀਆਂ ਉਸੇ ਜਗ੍ਹਾ ਤੇ ਐਡੇ ਕੰਮ ਚੱਲਦੇ ਆ ਉਹ ਵੀ ਮੇਰ ਇੱਕ ਪਾਸੇ ਛਬੀਲ ਲੱਗੀ ਹੁੰਦੀਆਂ ਅੰਦਰ ਬਹਿ ਕੇ ਇਹ ਲੋਕ ਬਲੱਡ ਵਹਾਉਂਦੇ ਪਏ ਆ ਖੂਨ ਵਹਾ ਰਹੇ ਆ ਗਊ ਮਾਤਾ ਦਾ ਵੱਡਾ ਸਵਾਲ ਤਾਂ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਇੱਕ ਵੈਸ਼ਨੋ ਢਾਬੇ ਦਾ ਨਾਂ ਦਿੱਤਾ ਜਾ ਰਿਹਾ ਪਰ ਉੱਥੇ ਤੁਸੀਂ ਦੇਖਦੇ ਪਏ ਆ ਕਿ ਜਿਹੜਾ ਗਊ ਮਾਤਾ ਨੂੰ ਕੱਟਿਆ ਜਾ ਰਿਹਾ ਬ ਉਸ ਨੂੰ ਤੁਸੀਂ ਫੇਰ ਕਿਸ ਨਜ਼ਰ ਨਾਲ ਦੇਖਦੇ ਹੋ ਜਿਹੜਾ ਬਾਹਰ ਸਾਈਨ ਬੋਰਡ ਤੇ ਵੈਸ਼ਨੋ ਢਾਬਾ ਲਿਖਿਆ ਜਾਂਦਾ ਪਿਆ ਸਭ ਤੋਂ ਪਹਿਲਾਂ ਸਾਡੀ ਕੋਈ ਮੰਗ ਹੈ ਜਿਹੜੇ ਇਹ ਕਹਿੰਦੇ ਨਾ ਤਸਕਰ ਜਿਹੜੇ ਬੁਚੜ ਫੜੇ ਆ ਇਹਨਾਂ ਤੋਂ ਜ਼ਿਆਦਾ ਬੁਚੜ ਹੈ ਨਾ ਤਸਕਰ ਇਹ ਲੋਕ ਹੈ ਜਿਹੜੇ ਨਾ ਇਹ ਚੋਲਾ ਪਾ ਕੇ ਧਾਰਮਿਕ ਚੋਲਾ ਪਾ ਕੇ ਉਹਦੀ ਆੜ ਵਿਚ ਬਾਹਰ ਲਿਖਿਆ ਵੈਸ਼ਨੋ ਢਾਬਾ ਤੇ ਅੰਦਰ ਗੰਦੇ ਕੰਮ ਕਰਦੇ ਆ ਢਾਬਾ ਤੁਸੀਂ ਦੇਖਦੇ ਹੋ ਬਾਹਰ ਲਿਖਿਆ ਜੋਤੀ ਵੈਸ਼ਨੋ ਢਾਬਾ ਇਦਾਂ ਦੇ ਕੰਮ ਕਰਦੇ ਆ ਲੋਕ ਮੇਨ ਹਾਈਵੇ ਤੇ ਜੇ ਕਹਿੰਦੇ ਵੀ ਉਹ ਨਹੀਂ ਇਸਤੇਮਾਲ ਕਰਦਾ ਉਹਦੀ ਜਗ੍ਹਾ ਕਿਦਾ ਦੇਤੀ ਉਹਨਾਂ ਨੂੰ ਉਹਨੂੰ ਕਿਹੜਾ ਪਤਾ ਨਹੀਂ ਹੈ ਡੇਲੀ ਗੱਡੀ ਜਾਂਦੀ ਹੈ ਤਿੰਨ ਗੱਡੀ ਇੱਥੇ ਆਂਦੀ ਹੈ ਵੱਡੇ ਜਾਂਦੇ ਤੁਸੀਂ ਜਾ ਕੇ ਦੇਖੋਗੇ ਤਾਂ ਵੀਡੀਓ ਤੁਸੀਂ ਬਣਾਈ ਵੀ ਹੈ ਤੇ ਦੇਖਿਆ ਮੌਕੇ ਤੇ ਕਿੰਨਾ ਬੀਫ ਆਂਦਰ ਅੱਜ ਸਾਨੂੰ ਪਤਾ ਲੱਗਾ ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣੇਓ ਚੰਡੀਗੜ੍ਹੋ ਸਾਰਿਆਂ ਨੂੰ ਇੱਥੇ ਪਹੁੰਚੇ ਆ ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਰਸ ਬੰਦ ਹੁੰਦਾ ਪਿਆ ਆ ਉਹਦੇ ਵਿੱਚ ਗਊਬਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ ਜਿਹਦੇ ਵਿੱਚ ਗਊਆਂ ਲੈ ਆ ਕੇ ਵੱਢ ਕੇ ਉਹਦਾ ਮਾਸ ਕਿਲੋ-ਕਿਲੋ ਦੇ ਪੈਕੇਟ ਬਣਾ ਕੇ ਇਹ ਹੋਟ ਰਾਹ ਦੇ ਸਪਲਾਈ ਕਰਦੇ ਆ ਔਰ ਜਿਹੜੇ ਰਹਾੰਗੀ ਮੁਸਲਮਾਨ 7 ਫੜ ਹੋਏ ਆ ਉਹ ਉਹ ਸਾਰੇ ਕੰਮ ਕਰਦੇ ਆ ਇਹਨਾਂ ਦਾ ਜਿਹੜਾ ਮਾਸਟਰ ਮੈਂਡ ਮਾਲਕ ਆ ਉਹ ਲੱਠ ਗਿਆ ਆ ਔਰ ਸਾਨੂੰ ਪਤਾ ਲੱਗਾ ਬਈ ਜੋਤੀ ਦਾ ਬੇਰਾ ਜਿਹੜਾ ਹੈ ਮਾਲਕ ਆ ਇਹੀ ਅੰਦਰ ਕੰਮ ਆਪਣੇ ਦੇ ਕਰਵਾ ਰਿਹਾ ਸਾਰਾ ਪੈਲਸ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜੇ 7 ਬੰਦੇ ਫੜੇ ਆ ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗੱਛ ਕਰਕੇ ਪੁੱਛਿਆ ਜਾਵੇ ਕਿਥੋਂ ਗੋੰਗਾ ਲਿਆਉਦੇ ਕਿਥੇ ਕਿਥੇ ਸਪਲਾਈ ਕਰਦੇ ਆ ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ ਜੋਤੀ ਦਾ ਬੇੜਾ ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ ਚਾਹੇ ਚਾਹੇ ਆਪ ਕਰਦਾ ਆ ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ ਤੋਂ ਬਜ਼ਾਰ ਦੇ ਵਿੱਚ ਸੰਘਰਸ਼ ਤੇਜ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜਿਹੜਾ ਖਲਵਾੜ ਹੋ ਰਿਹਾ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਸਾਰੇ ਇਹ ਇਹ ਬਹੁਤ ਮਾੜੀ ਗੱਲ ਆ ਜਿਹੜੇ ਬਾਹਰਲੇ ਬੰਦੇ ਆ ਕੇ Hindu ਧਰਮ ਨਾਲ ਸਾਡੇ ਖਲਵਾੜ ਕਰਦੇ ਆ ਰਾਂਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਨਾਲ ਲਾ ਕੇ ਸਾਡੇ ਇੱਥੇ ਦੇ ਬੰਦੇ ਨਾਲ ਲਾ ਕੇ ਉਹ ਕਰਨ ਲੱਪੇ ਜਿਹੜਾ ਉਹ ਉਹ ਕਰਨ ਲੱਪੇ ਆ ਉਹ ਜਿਹੜਾ ਕਰਦੇ ਆ ਖਰਾਬ ਅਸੀਂ ਬਹੁਤ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਬੜੀ ਸ਼ਕਤੀ ਨਾਲ ਇਹਨੂੰ ਕੀਤਾ ਜਾਣਾ ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ ਉਹਨਾਂ ਦੇ ਵੀ ਕਾਰਵਾਈ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸਿਕਦਰਨ ਦੇ ਬੰਦਿਆਂ ਦੋਈ ਭਈ ਐਜਾ ਦੋਈ ਆ ਅਸੀਂ ਮੰਦਰ ਬੈਠੇ ਸੀ ਕਰਪਾ ਪ੍ਰਧਾਨ ਜੀ ਮੈਂ ਅਸੀਂ ਸਾਰੇ ਮੰਦਰ ਸੀ ਕਰਿੰਦੇ ਫੜੇ ਆ ਜਾਂ ਕਰਿੰਦੇ ਦੇ ਬੰਦੇ ਫੜੇ ਗਾਂਵ ਦੇ ਕਰਿੰਦੇ ਫੜੇ ਜੀ ਉਹਨਾਂ ਦੇ ਸੱਤ ਸੱਤ ਬੰਦੇ ਫੜੇ ਆ ਹੋਰ ਹਾਂਜੀ ਮੁਸਲਮਾਨ ਸਾਰੇ ਦੱਸ ਰਹੇ ਆ ਮਗੀ ਮਾਲਾ ਕਿੰਨੇ ਮਤਲਬ ਕੀ ਹੈਗਾ ਬਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾ ਸਹਾੜਾ ਮਾਲਿਆ ਫਰਜ ਵੱਡੇ ਵੱਡੇ ਫੀਚਰ ਲਾਇਆ ਹੋਆ ਬਰਫ਼ ਦੀਆਂ ਢੇਰਾਂ ਲੱਗੇ ਆ ਕੋਈ ਢਾਬਿਆਂ ਨੂੰ ਮਤੀ ਸਪਲਾਈ ਹੁੰਦੀ ਹੈ ਜਾਂ ਹੋਰ ਨਹੀਂ ਨਹੀਂ ਇਹ ਤਾਂ ਹੁਣ ਪੁਲਿਸ ਕਰੂਗੀ ਕਾਫੀ ਢਾਬੇ ਇਹਦੇ ਤਿੰਨ ਚਾਰ ਢਾਬੇ ਦੇ ਨਾਲ ਦੇ ਆ ਉਹਨਾਂ ਦੇ ਕਹਾ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਨੇ ਵੀ ਸਪਲਾਈ ਕਰਦੇ ਆ ਇਹ ਗੱਡੀਆਂ ਜਿੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ ਕਿਲੋ ਕਿਲੋ ਦੀਆਂ ਪੈਕਿੰਗ ਆ ਮੇਰਾ ਨਾਮ ਦੇਵ ਅਮੇਸ਼ ਸ਼ਰਮਾ ਔਰ ਮੈਂ ਰਾਸ਼ਟਰੀ ਪ੍ਰਚਾਰਕਾ ਸ਼੍ਰੀ ਹਿੰਦੂ ਤੱਕ ਤੋਂ ਔਰ ਰਾਣਾ ਜੀ ਦੀ ਇਨਫੋਰਮੇਸ਼ਨ ਦੇ ਉੱਤੇ ਇੱਕ ਬਹੁਤ ਬੜਾ ਤੁਹਾਨੂੰ ਦੇਖਿਆ ਅੱਜ ਤੁਸੀਂ ਕਿ ਕਈ ਗਊ ਗਊ ਮਾਤਰਾ ਗਊ ਵਾਂਤਾ ਦਾ ਕਾਫੀ ਪਾਰੀ ਮਾਤਰਾ ਦੇ ਵਿੱਚ ਮਾਸ ਰੰਮਤ ਹੋਇਆ ਇੱਕ ਦੇਖਿਆ ਨਾ ਫੈਕਟਰੀ ਲਗਾਈ ਹੋਈ ਹੈ ਇੱਥੇ ਇਹਨਾਂ ਨੇ ਜਿੱਥੇ-ਜਿੱਥੇ ਗੌਰ ਰਸ਼ਕਾਂ ਨੂੰ ਕਿਤਨੇ-ਕਿਤਨੇ ਸੰਗਠਨਾਂ ਨਾਲ ਲੋਡ ਪੈਂਦੀ ਹੈ ਸਾਡਾ ਫਰਜ ਬਣਦਾ ਵੀ ਸੰਗਠਨਾਂ ਪੈਲ ਦੇ ਅਧਾਰ ਦੇ ਉਹਨਾਂ ਦੇ ਮਦਦ ਲਈ ਪਹੁੰਚੋ ਉੱਥੇ ਬੜਾ ਮਦਬਗੀ ਗੱਲ ਹੈ ਕਿ ਇੱਥੇ ਇਸ ਰੋਡ ਦੇ ਉੱਤੇ ਗੁਰਾਇਆਂ ਦੇ ਬਿਲਕੁਲ ਨਾਲ ਕਹਿੰਦੇ ਘਵਾਂਦੇ ਆਪਣੇ ਆਪ ਨੂੰ ਲੀਡਰ ਬਣਦੇ ਜਿਹੜੇ ਜਿਹੜੇ ਬਾਜਪਾ ਦੇ ਲੀਡਰ ਵੀ ਆਪਣੇ ਆਪ ਨੂੰ ਖਾਂਦੇ ਆ ਤੇ ਬੜੇ ਬਾਕੀ 파ਟੇ ਦੇ ਖਾਂਦੇ ਆ ਜੋਤੀ ਟਾਬ ਉਰਸ ਦੇ ਪਿੱਛੇ ਆਈਸ ਰੂਮ ਬਣਾ ਰੱਖਿਆ ਹੈ ਬੇਸਮੈਂਟ ਦੇ ਵਿੱਚ ਜਿਸ ਦੇ ਵਿੱਚ ਕਾਫੀ ਗਊਆਂ ਦੀ ਮਾਤਰਾ ਦੇ ਵਿੱਚ ਕਤਲ ਕਰਕੇ ਉਹਨਾਂ ਨੂੰ ਪੈਕਟਾਂ ਦੇ ਵਿੱਚ ਪੈਕ ਕੀਤਾ ਗਿਆ ਜਿਹੜਾ ਅਸੀਂ ਨੀਚੇ ਦਿਖਾ ਚੁੱਕੇ ਹਾਂ ਸੱਤ ਜਿਹੜੇ ਗਊ ਤਸਕਰ ਸੀਗੇ ਜਿਹੜੇ ਗਊਸ ਤਿਆਰੇ ਆ ਉਹ ਬਰਾਮਦ ਕੀਤੇ ਫੜੇ ਗਏ ਗਊ ਰਛਾਹ ਦੀ ਜਿਹੜੀ ਪਹਿਲ ਸੀਗੀ ਉਹਨਾਂ ਦੀ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਦਾ ਸਾਥ ਦੇ ਨਾਲ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਨੂੰ ਹੁਣ ਆਪਣਾ ਜਿਹੜਾ ਅਗਲੀ ਕਾਰਵਾਈ ਵਾਸਤੇ ਭੇਜ ਦਿੱਤਾ ਗਿਆ ਇੱਥੇ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਉਹ ਬਖ ਤੁਸੀਂ ਦਿਖਾਓਗੇ ਉਸ ਜੀ ਦੇ ਦਿਖਾਓ ਕਿ ਕਿਸ ਤਰੀਕੇ ਨਾਲ ਗਊਆਂ ਦਾ ਮਾਸ ਪਕਾਇਆ ਵੀ ਜਾ ਰਿਹਾ ਸੀ। ਕਈ ਚੀਜ਼ਾਂ ਹਲੇ ਬੰਨ ਹੈ। ਕਈ ਚੀਜ਼ਾਂ ਹਲੇ ਸ਼ਟਰ ਗਏ ਹੋਏ ਆ ਉਧਰ ਵੀ ਸ਼ਟਰ ਗਿਰਿਆ ਹੋਇਆ ਹੈ ਇਹ ਵੀ ਹਲੇ ਜਾਂਚ ਹੋਣੀ ਜ਼ਰੂਰੀ ਹੈ। ਅੰਦਰ ਫੋਰਚੂਨਰ ਗੱਡੀ ਖੜੀ ਹੈ। ਉਸ ਦੀ ਜਾਂਚ ਹੋਣੀ ਵੀ ਜ਼ਰੂਰੀ ਹੈ। ਹੁਣ ਜਿਸ ਤਰੀਕੇ ਨਾਲ ਅੱਗੇ ਜੋਤੀ ਦਾ ਟੱਬ ਹੈ ਨੇ ਤੇ ਵੈਸ਼ਨੋ ਟੱਬ ਲਿਖਿਆ ਗਿਆ ਤੇ ਮੈਂ ਇਸ ਗੱਲ ਤੋਂ ਹੈਰਾਨ ਆ ਗਈ ਪੰਜਾਬ ਦੇ ਵਿੱਚ ਇਹ ਬੰਗਲਾਦੇਸ਼ੀ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਯੂਪੀ ਬਣਾ ਰੱਖਿਆ ਹੈ। ਕਿਹੜੇ ਹੋਟਲਾਂ ਸਪਲਾਈ ਹੁੰਦਾ ਹੈ ਕਿਹੜੇ ਐਕਸਪੋਰਟ ਦੇ ਵਿੱਚ ਜਾਂਦਾ ਹੈ। ਗੋਵਾਂ ਦਾ ਮਾਸ ਇਸ ਦੀ ਜਾਂਚ ਹੋਣੀ ਜ਼ਰੂਰੀ ਹੈ ਔਰ ਕਿਹੜੇ ਐਸੇ ਨਕਾਬੋ ਸ਼ਿੰਦੂ ਆ ਜੋ ਉਸ ਕੁਹਾੜੀ ਦਾ ਰੂਪ ਲੈ ਕੇ ਬੈਠੇ ਹੋਏ ਆ ਜੋ ਪੇੜ ਕੱਟਣ ਦੇ ਵਿੱਚ ਵੀ ਸਾਥ ਦਿੰਦੀ ਹੈ ਲੱਕੜੀ ਪਿੱਛੇ ਕਿਹੜੇ ਐਸੇ ਲੋਕ ਆ ਜੋ ਲੋਕ ਇਸ ਚੀਜ਼ ਦੇ ਪਿੱਛੇ ਸਾਥ ਦੇ ਰਹਿਣ ਲੋਕਾਂ ਦਾ ਸੱਤ ਰੋਹੇਂਗੀਆਂ ਮੁਸਲਮਾਨ ਫੜੇ ਜਾਂਦੇ ਆ ਔਰ ਇੱਕ ਹਿੰਦੂ ਟਾਬੇ ਦੇ ਪਿੱਛੋਂ ਇਹਨਾਂ ਦਾ ਕੀ ਲਿੰਕ ਆ ਆਪਸ ਦੇ ਵਿੱਚ ਇਹਦਾ ਮਾਲਕ ਕੌਣ ਹੈ ਇਸ ਪ੍ਰਾਪਰਟੀ ਦਾ ਮਾਲਕ ਕੌਣ ਹੈ ਸਰ ਜੀ ਆਪਾਂ ਕੇਨ ਦਾ ਭਾਵ ਤਾਂ ਦਏ ਹੈ ਕਿ ਜਿਹੜਾ ਬੈਸਨੂਮ ਲੇਕ ਕੇ ਟਾਪੇ ਨੂੰ ਇਹ ਮਗਰ ਪਿੱਛੇ ਧੰਦਾ ਚਲਾਇਆ ਜਾ ਰਿਹਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਰੀ ਪ੍ਰਾਪਰਟੀ ਇਹਨਾਂ ਦੀ ਹੈ ਸਾਹਮਣੇ ਟੱਬ ਹੈ ਚਾਰ ਮੂ ਬਣਾ ਰੱਖੇ ਆਗੇ ਬੈਕਗਰਾਉਂਡ ਦੇ ਚਾਰਾਂ ਦਾ ਮਾਲਕ ਇੱਕੋ ਹੀ ਹੈ ਨਾ ਬਸ ਇੱਥੇ ਪਹੁੰਚੇ ਆ ਜੀ ਇਹ ਲਾਜ ਗਊਮਾਸ ਕਹਿ ਰਿਹਾ ਜੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗਿਆਂ ਵੈਟਰਰੀ ਜਿਹੜੇ ਡਾਕਟਰਸ ਆ ਉਹਨਾਂ ਨਾਲ ਮੇਰੀ ਗੱਲ ਹੋ ਗਈ ਆ ਉਹਨਾਂ ਨੇ ਟੀਮ ਆਪਣੀ ਜਿਹੜੀ ਹੈ ਨਿਯੁਕਤ ਕਰਦੀ ਆ ਬਹੁਤ ਜਲਦੀ ਅਸੀਂ ਟੀਮ ਆ ਜਾਏਗੀ ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ ਕਿੰਨੀ ਕਿੰਨੀ ਗਾਉਂੋਂ ਵਾਸਲੇ ਆਇਆ ਮੈਂ ਉਸੇ ਕਰਕੇ ਆਮ ਜਸਟ ਰੀਚਿੰਗ ਹੇਅਰ ਮੈਂ ਉੱਥੇ ਪਹੁੰਚਿਆ ਆਇਆ ਠੀਕ ਆ ਜੀ ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਬਟਰੀ ਡਾਕਟਰਸ ਦੀ ਟੀਮ ਆ ਰਹੀ ਆ ਆਪਾਂ ਸਾਰਾ ਕੁਝ ਜਿਹੜਾ ਕਰਕੇ ਤੁਹਾਨੂੰ ਇਹ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ ਕੋਈ ਕਰਿੰਦੇ ਵਗੈਰਾ ਵੀ ਬੜਿਆ ਫਰ ਇਹ ਨਾ ਉਹੀ ਤੁਹਾਨੂੰ ਕਹਿ ਰਿਹਾ ਨਾ ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਅਜੇ ਸਟਿਲ ਅਜੇ ਆਪਾਂ ਐਫ ਆਰ ਦਰਜ ਕਰ ਰਹੇ ਆ ਉਸ ਤੋਂ ਬਾਅਦ ਫਰਦਰ ਦੱਸਾਂਗੇ